ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਕਰਮ ਵਾਲੀ ਗੱਭਣ, ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਦਵਿੰਦਰ ਬਾਈ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿੱਲਵਾਂ, ਤਹਿਸੀਲ ਆਪਾਂ ਨੂੰ ਤਪਾ ਪੈਂਦੀ ਹੈ ਤੇ ਜ਼ਿਲ੍ਹਾ ਆਪਣਾ Barnala ਜੀ।
ਤੇ ਨੇੜੇ ਦੇ ਪਿੰਡ ਬਾਈ ਆਪਾਂ ਨੂੰ?
ਨੇੜੇ ਵੀਰੇ ਆਪਣਾ ਸੁਖਪੁਰਾ ਵੀ ਆਪਾਂ ਨੂੰ 4 ਕਿਲੋਮੀਟਰ ਆ ਤੇ ਤਪਾ ਸ਼ਹਿਰ ਵੀ ਆਪਾਂ ਨੂੰ ਮਤਲਬ ਕਿ 4-5 ਕਿਲੋਮੀਟਰ ਹੀ ਆ।
ਹੂੰ, ਠੀਕ ਹੈ।
ਹਾਂਜੀ ਬਾਈ।
ਮੋਬਾਈਲ ਨੰਬਰ ਬੋਲ ਦਿਓ ਦਵਿੰਦਰ।
ਮੋਬਾਈਲ ਨੰਬਰ 76964 60400 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਦਵਿੰਦਰ ਬਾਈ, ਤਾਜੀ ਸੂਈ ਤੋਂ ਸ਼ੁਰੂ ਕਰ ਦਈਏ।
ਹਾਂਜੀ ਵੀਰੇ, ਤਾਜੀ ਸੂਈ ਹੀ ਵਹਿੜ ਇਹ। ਇਹਨੂੰ ਇਹ ਦੂਸਰਾ ਸੂਆ ਸੂਈ ਹੋਈ ਹੈ ਜੀ ਤੇ ਦੰਦਾਂ 'ਚ ਇਹ 6 ਦੰਦ ਆ।
ਕਿਹੜਾ ਸੂਆ ਸੂਈ ਆ? ਦੰਦਾਂ 'ਚ ਛੇ ਦੰਦ।
ਹਾਂ, ਦੰਦਾਂ 'ਚ ਵਹਿੜ ਇਹ।
ਤੇ ਕਿੰਨੇ ਦਿਨ ਹੋ ਗਏ ਸੂਈ?
ਸੂਈ ਨੂੰ ਵੀਰੇ ਹੋ ਗਏ ਇਹਨੂੰ 12-15 ਦਿਨ ਆ ਸੀਗਾ ਬੱਚਾ ਇਹਦਾ।
ਬੱਚਾ ਵਸਾ ਆ ਗਿਆ।
ਬੱਚਾ ਵੀਰੇ।
ਠੀਕ ਹੈ।
ਹਾਂਜੀ ਹਾਂਜੀ, ਹੋ ਗਏ 15 ਦਿਨਾਂ ਦੇ ਕਰੀਬ।
ਤੇ ਦਵਿੰਦਰ ਕਿੰਨਾ ਦੁੱਧ ਹਾਜ਼ਰ ਹੁਣ?
ਇਸ ਵਕਤ ਵੀਰੇ 14 ਕਿਲੋ ਦੁੱਧ ਜਮਾ ਤਿਆਰ ਹੈ ਇਹ ਥੱਲੇ।
ਠੀਕ ਆ।
ਹਾਂ ਜੀ, ਥੋੜਾ ਬੇਟੈਲੇ ਜੇ ਘਰੋਂ ਆਈ ਹੋਈ ਹੈ ਇਹ ਵਹਿੜ।
ਹੂੰ,
ਦੁੱਧ ਦੇਊਗੀ 16-17 ਕਿਲੋ, ਮਤਲਬ 16 ਕਿਲੋ ਦੇ ਕਰੀਬ ਦੇ ਦੂਗੀ ਦੁੱਧ ਚੰਗੀ ਸਮਾਈ ਤੇ।
ਠੀਕ ਹੈ।
ਹਾਂਜੀ, ਇਸ ਵਕਤ 14 ਕਿਲੋ ਦੁੱਧ ਜਮਾ ਰੈਡੀ ਹੈ ਇਹਦੇ ਥੱਲੇ।
ਠੀਕ ਹੈ।
ਹਾਂਜੀ, ਬਾਹਲੇ ਬੇਟੈਲੇ ਜੇ ਘਰੋਂ ਆਈ ਆ ਤੇ ਉਹ ਬੈੜ ਸਾਫ ਸੁਥਰੀ ਆ ਬਹੁਤ, ਮਤਲਬ ਕਿ ਥਣ ਥਣੌੜ ਬਹੁਤ ਚੰਗਾ ਹੈਗਾ ਬੈੜ ਦਾ।
ਹੂੰ, ਸਫਾਈ ਬੜੀ ਕਮਾਲ ਆ ਨਾ, ਕਿਆ ਫੀਟਿੰਗ ਫੁਟਿੰਗ ਵਾਲੀ ਕਮਾਲ ਆ ਨਾ।
ਹਾਂ, ਸਫਾਈ ਸਫੂਈ ਬਹੁਤ ਹੈਗੀ ਬੈੜ ਦੀ। ਬਾਹਲੀ ਬਾਹਲੀ ਚੰਗੀ ਆ ਬਾਈ।
ਹੂੰ, ਤੇ ਥਣਾ ਦਾ ਗੈਪ ਗੂਪ।
ਹਾਂ, ਸੀਲ ਠੰਡੀ ਆ, ਜਿਵੇਂ ਮਰਜੀ ਹੈ, ਮਤਲਬ ਕਿ ਹੱਥ ਪੱਲਾ ਮਾਰੀ ਜਾਓ, ਜਵਾਕ ਚੋਲੇ ਚਾਹੇ ਬੁੜੀ ਚੋਲੇ, ਜਿਵੇਂ ਮਰਜੀ।
ਹੂੰ, ਕਿਆ ਬਾਤ ਆ, ਬਾਹਲੀ ਠੰਡੀ ਆ ਨਾ।
ਬਾਹਲੀ ਬਾਹਲੀ ਜ਼ਿਆਦੇ ਆ ਜੀ, ਨਿਆਣਾ ਪਾਓ ਭਾਵੇਂ ਨਾ ਪਾਓ, ਨਿਆਣਾ ਲੈਂਦੀ ਆ।
ਹੂੰ ਹੂੰ, ਬਾਕੀ ਦਵਿੰਦਰ ਕੱਦ ਕਾਠ ਵਾਲੀ ਆ ਹਨਾ।
ਬਾਈ ਪੂਰੇ ਫੁੱਲ ਵਧੀਆ ਬਾਡੀ weight ਹੈਗਾ, ਵਧੀਆ ਸਟਰਕਚਰ ਹੈ ਇਹਦਾ, ਮਤਲਬ ਕਿ ਵਜਨ ਵੀ ਵਧੀਆ ਹੈਗਾ।
ਹੂੰ, ਸਹੀ ਆ। ਵਜਨ ਵੀ ਵਧੀਆ ਹਨਾ।
ਹਾਂ ਜੀ, ਵਧੀਆ ਸਮੀ ਭਲੀ ਵਹਿੜ ਹੈਗੀ।
ਹੂੰ, ਤੇ ਖੋਲਿਓ ਦਵਿੰਦਰ, ਤੋਰ ਦੇ ਬਾਈ ਮਾੜੀ ਜੀ ਖੋਲ ਕੇ।
ਹਾਂਜੀ ਹਾਂਜੀ ਵੀਰੇ। ਹਾਂਜੀ ਬਾਈ।
ਕੱਦ ਕਾਠ ਵਾਲੀ ਹੈ ਬਾਈ, ਵਜਨ ਵਾਲੀ ਵੈੜ ਆ ਗਈ। ਤੇ ਜੇ ਗੱਲ ਕਰੀਏ ਇਹਦੇ ਰੰਗ ਰੂਪ ਦੀ, ਇਹਦੀ ਬਿਊਟੀ ਦੀ, ਬਹੁਤ ਕਮਾਲ ਆ।
ਹਾਂਜੀ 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 ਬਾਈ, ਪੂਰੀ ਸਮੀ ਭਲੀ ਵਹਿੜ ਹੈਗੀ।
ਹਾਂ, ਫੇਸ ਵਗੈਰਾ ਬਹੁਤ ਪਿਆਰਾ।
ਹਾਂ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਹੈਗਾ ਵਹਿੜ ਦਾ।
ਹੂੰ, ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਹੈਗਾ।
ਹਾਂ ਜੀ, ਬਾਹਲਾ ਚੰਗਾ ਬਾਈ।
ਬਾਕੀ ਹਵਾਨਾ ਵਾਲਾ ਵਧੀਆ ਹਨਾ।
ਹਾਂ ਜੀ, ਫਿਟਨੈਸ ਵਾਲਾ ਹਵਾਨਾ ਬਾਈ, ਮਸਟਾਈਟਸ ਵਗੈਰਾ ਨਹੀਂ ਇਹਨੂੰ ਕੋਈ ਆਉਂਦੀ ਹੈਗੀ।
ਹੂੰ, ਸਹੀ ਹੈ ਬਾਈ।
ਹਾਂ ਜੀ, ਚੋਣ ਚਵਾ ਬਹੁਤ ਬਹੁਤ ਚੰਗਾ।
ਤੇ ਦਵਿੰਦਰ ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਦੁੱਧ ਵੀਰੇ ਦੇਣਾ ਚਾਹੀਦਾ ਹੈਗਾ 16 15 16 15 16 ਇੱਥੇ ਚੱਲੂਗੀ ਵਹਿੜ ਇਹ।
ਠੀਕ ਹੈ।
ਹਾਂ ਜੀ, ਬਾਕੀ ਅਗਲੀ ਸਮਾਈ ਹੈ ਬਾਈ। ਇਸ ਵਕਤ 14 ਕਿਲੋ ਆਪਣੇ ਕੋਲੇ ਤਿਆਰ ਹੈ ਇਹਦਾ ਵਹਿੜ ਦਾ ਦੁੱਧ।
ਹੂੰ, ਠੀਕ ਆ।
ਹਾਂ ਜੀ ਬਾਈ, ਆਪਦੀਆਂ ਤਸੱਲੀਆਂ ਕਰਕੇ ਆਪਣੇ ਘਰੋਂ ਲੈ ਕੇ ਜਾਵੇ ਵਹਿੜ।
ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੈ। ਠੀਕ ਹੈ।
ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਿਸੇ ਨੇ ਆਨਲਾਈਨ ਮੰਗਾਉਣੀ, ਉਹਦੀ ਵੀ ਆਪਣੀ ਗਾਰੰਟੀ ਹੋਊ ਫੁੱਲ।
ਠੀਕ ਆ।
ਹਾਂ ਜੀ, ਥਣ ਥਨੌੜ ਦੀ, ਕੋਈ ਭੂਰ ਸ਼ਰਲੇ ਦੀ ਫੁੱਲ ਗਾਰੰਟੀ ਹੋਊ।
ਭਾਵੇਂ ਬਾਈ ਕਹਿੰਦਾ ਦੋ ਟਾਈਮ ਚਵਾਈ ਕਰ ਲਿਓ।
ਖੜ ਜਾ ਪੁੱਤ।
ਬਾਕੀ ਠੰਡੀ ਬਹੁਤ ਆ।
ਜਮਾ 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 ਬਾਈ, ਠੰਡੀ, ਆਪਾਂ ਧਾਰਾਂ ਮਾਰਾਂਗੇ।
ਤੇ ਦਵਿੰਦਰ ਬਾਈ, ਮੁੱਲ ਫਿਰ ਅੱਜ ਲੈਣ ਦੇਣੀ?
ਮੁੱਲ ਬਈ ਆਪਣੇ ਪਹਿਲਾਂ ਵੀ ਲੈਣ ਦੇਣੀ ਹੁੰਦੇ ਆ, ਪਰ ਇਹਦਾ ਮੁੱਲ ਵੀ ਅੱਜ ਸੁੱਖ ਨਾਲ ਤੋਕੜਾਂ ਵਾਲਾ ਹੀ ਆ।
ਠੀਕ ਹੈ।
ਹਾਂ ਜੀ, ਸੱਜਰ ਬੈੜ ਆਪਾਂ ਤੋਕੜਾਂ ਦੇ ਭਾਅ ਦੇ ਦੇਣੀ ਆ।
ਕੀ ਮੁੱਲ ਆ?
ਹਾਂਜੀ, ਇਹਦਾ ਮੁੱਲ ਕੋਈ 50 ਨਹੀਂ, ਕੋਈ 55 ਨਹੀਂ, ਮਤਲਬ ਕਿ ਬਸ 45,000 ਦੀ ਬੈੜ ਦੇ ਦਾਂਗੇ ਆਪਾਂ।
ਚੱਕੋ ਬਾਈ।
ਹਾਂਜੀ ਹਾਂਜੀ ਹਾਂਜੀ।
ਬਾਈ ਕਹਿੰਦਾ ਨਾ ਤਾਂ ਕੋਈ 55 ਨਾ ਕੋਈ 60, 45,000 ਰੁਪਏ ਦੀ ਵੈੜ ਆਪਾਂ ਦੇ ਦਿਆਂਗੇ।
ਹਾਂ, ਲੋ ਧਾਰਾਂ ਹੀ ਮਾਰ ਦਿੰਨੇ ਆਪਾਂ।
ਐਂ ਮਾਰ ਦਿਆਂਗੇ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ ਬਾਈ, ਕੋਈ ਦਿੱਕਤ ਹੀ ਨਹੀਂ,
ਮੈਂ ਕਹਿਣਾ ਚਵਾਈ ਵੀ ਬਾਹਲੀ ਚੰਗੀ ਆ ਦਵਿੰਦਰ।
ਬਾਹਲੀ ਜ਼ਿਆਦਾ ਚੰਗੀ ਆ ਬਾਈ।
ਕਿਆ ਬਾਤ ਆ, ਚੋਣ ਮੋਟਾ ਐ ਨਿਬੜਨ ਵਾਲੀ ਚਵਾਈ ਆ ਬਾਈ, ਪਤਾ ਲੱਗਦਾ ਕਿ ਨਹੀਂ ਬਾਈ,
ਲੋ ਬਾਈ, ਕਿਆ ਬਾਤਾਂ ਹੀ ਆ,
ਨਿਬੜਨ ਵਾਲੀ ਚਵਾਈ ਲੱਗੀ ਵੀ ਆ ਮੈਨੂੰ।
ਜਮਾ ਜਮਾ ਬਾਈ। ਲੋ ਮੋਟਾ ਮੋਟਾ ਚੋਣ।
ਬਾਕੀ ਲੈ ਧਾਰਾਂ ਦੇਖ ਲਓ ਕਿੰਨੀਆਂ ਕੁ ਮਾਰੀਆਂ, ਮੈਂ ਕਹਿਣਾ ਚੱਲ ਪਿਆ ਦੁੱਧ ਕਿ ਨਹੀਂ
ਹਾਂ ਜਮਾ ਬਾਈ। ਲੋ
ਦਵਿੰਦਰ? ਦੁੱਧ ਵੀ ਚਿੱਟਾ ਯਾਰ ਹਨਾ।
ਬਾਹਲਾ ਸੋਹਣਾ ਬਾਈ। ਹਾਂ, ਪੀਣ ਪੂਣ ਚ ਬਹੁਤ ਸਵਾਦ ਆ, ਫੈਟ ਵੀ ਸੁੱਖ ਨਾਲ ਵਧੀਆ ਹੈਗੀ ਬੈਠ ਦੀ।
ਠੀਕ ਹੈ। ਮੈਂ ਕਹਿਣਾ ਨਾ ਯਾਰ ਖੜੀ ਦੇਖੋ, ਐ ਸਿੱਧੀ ਹੋ ਕੇ ਖੜ ਗਈ ਜਮਾ ਕਰਮ ਵਾਲੀ, ਕਹਿਣਾ ਦਾ ਕੁਛ ਹੈ ਹੀ ਨਹੀਂ।
ਹਾਂ ਜੀ, ਹਾਂਜੀ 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 ਬਾਈ। ਨਿਆਣਾ ਵੀ ਪਾ ਲੈਨੇ ਆਪਾਂ, ਨਿਆਣੇ ਤੋਂ ਬਿਨਾਂ ਪਾਓ ਚਾਹੇ ਨਾ ਪਾਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ ਬੈਠ ਦੀ।
ਠੀਕ ਆ।
ਹਾਂਜੀ,
ਤੇ ਦਵਿੰਦਰ 2 ਨੰਬਰ ਤੇ ਬਈ।
ਇਹ ਵੀ ਵੀਰੇ ਦੂਸਰਾ ਸੂਆ ਬੱਚੀ ਸੂ ਰਹੀ ਆ। ਹਾਂਜੀ, ਇਹਦੇ ਮਤਲਬ ਕਿ 7 ਤਰੀਕ ਨੂੰ ਦਿਨ ਪੂਰੇ ਆ।
7 ਤਰੀਕ ਨੂੰ।
ਹਾਂ, ਅੱਜ 3 ਹੋ ਗਈ, ਮਤਲਬ 4 ਕੁ ਦਿਨ ਇਹਦੇ ਰਹਿੰਦੇ ਆ ਬਹਿੜ ਦੇ।
ਕੀ ਰਿਕਾਰਡ ਆ ਦੁੱਧ ਦਾ?
ਇਹਦਾ ਰਿਕਾਰਡ ਆ ਵੀਰੇ, ਪਹਿਲਾਂ ਇਹਨੇ 25 ਕਿਲੋ ਦੁੱਧ ਦਿੱਤਾ।
ਐਤਕੀ ਕਿੰਨੀ ਉਮੀਦ ਆ?
ਇਸ ਵਾਰ ਵੀਰੇ ਆਪਾਂ ਬਾਹਲਾ ਨਹੀਂ ਹੈਗੇ, ਬਸ ਇਹੀ 25-26 ਕਿਲੋ ਦੁੱਧ ਕਹਿ ਕੇ ਦੇਣੀ ਆ।
ਠੀਕ ਆ।
ਹਾਂ, ਬਾਕੀ ਅਗਲੀ ਸਾਂਭ ਸੰਭਾਈ ਆ, ਚੰਗੀ ਹੈਗੀ।
ਬਾਕੀ ਝੋਲ ਬੜੀ ਆ ਹਨਾ,
ਹਾਂਜੀ ਹਾਂਜੀ, ਫੁੱਲ ਬਰੀਡ ਆ ਇਹ ਬਹਿੜ।
ਥਣ ਥਣ ਵੀ ਬਹੁਤ ਚੰਗਾ ਆ ਗਿਆ ਨਾ।
ਹਾਂਜੀ ਹਾਂਜੀ, ਚੰਗਾ ਸੀਮਨ ਲੱਗਿਆ ਹੋਇਆ ਬਾਈ ਇਹਦੇ।
ਕਿਆ ਬਾਤ ਆ, ਨਾੜਾਂ ਨੂੜਾਂ ਬੜੀਆਂ ਚੰਗੀਆਂ। ਤੇ ਪਤਾ ਦਵਿੰਦਰ ਸੀਮਨ ਬਾਰੇ?
ਹਾਂਜੀ ਹਾਂਜੀ ਵੀਰੇ, ਇਹਦੇ ABS ਦਾ ਡਸਟਰ ਦਾ ਸੀਮਨ ਲੱਗਿਆ ਹੋਇਆ।
ਠੀਕ ਆ।
ਹਾਂਜੀ, ਠੰਡੀ ਬਾਈ ਜਿਵੇਂ ਮਰਜੀ ਚੋਣ ਚਵਾ ਇਹਦਾ ਵੀ ਮਤਲਬ ਇੱਕ ਨੰਬਰ ਹੀ ਹੋਊਗਾ।
ਠੰਡੀ ਦੇਖ ਯਾਰ ਹਨਾ।
ਥਣ ਥੁਣ ਬਹੁਤ ਚੰਗਾ ਲੱਗਿਆ ਹੋਇਆ ਬੱਚੀ ਨੂੰ, ਪੋਲੀ ਆ, ਮਤਲਬ ਬਣੂ ਬਣੂ ਸੁੱਖ ਨਾਲ ਬਹੁਤ।
ਸਹੀ ਆ ਬਾਈ ਹਨਾ।
ਹਾਂ ਜੀ, ਕੱਦ ਕਾਠ ਹੈਗਾ, ਸਮੀ ਪਲੀ ਆ ਬਹਿੜ, ਫੁੱਲ ਬਰੀਡ ਆ ਇਹਦੀ।
ਤੇ ਦਵਿੰਦਰ ਖੋਲੀ ਬਾਈ, ਤੋਰ ਦੇ ਮਾੜੀ ਜੀ ਖੋਲ ਕੇ ਤੇ ਤੋਰਾ ਤਾਰਾ ਆਪਾਂ ਚੈੱਕ ਕਰਵਾ ਦੇਣਾ ਕਰਮ ਵਾਲੀ ਦਾ।
ਹਾਂਜੀ ਬਾਈ,
ਬਾਕੀ ਕੁਆਲਿਟੀ ਦੀ ਗੱਲ ਕਰੀਏ, ਸੈਂਡਿੰਗ ਦੀ ਗੱਲ ਕਰੀਏ, ਚਮਕ ਦਮਕ ਵਾਲੀ, ਕਿਆ ਬਾਤ ਆ, ਬਹੁਤ ਸੋਹਣਾ ਮੂੰਹ ਹੈ ਯਾਰ ਹਨਾ।
ਬਾਈ ਬਾਹਲੀ ਚੰਗੀ ਆ, ਤੁਸੀਂ ਬੂਥੀ ਬਾਥੀ ਦੇਖੋ ਵਹ ਬੱਚੀ ਦੀ। ਹਾਂ, ਬਹੁਤ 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 ਬਾਈ।
ਪਲੀ ਵੀ ਭੈੜਾ ਪੂਰੀ।
ਹਾਂਜੀ ਹਾਂਜੀ ਹਾਂਜੀ, ਬਰੀਕੀਆਂ ਚ ਆ ਬੈੜ ਬਾਈ ਪੂਰੀ ਇਹ। ਹਾਂ, ਚੰਗੀ ਸਮਾਈ ਤੇ ਤਾਂ ਅਗਲਾ ਬਾਈ 25 ਪਲੱਸ ਵੀ ਲੈ ਸਕਦਾ, ਪਰ ਆਪਾਂ 25 ਕਿਲੋ ਕਹਿ ਕੇ ਦੇਵਾਂਗੇ।
ਠੀਕ ਆ।
ਹਾਂਜੀ ਹਾਂਜੀ
ਤੇ ਦਵਿੰਦਰ ਇਹਦਾ ਅੱਜ ਫਿਰ ਮੁੱਲ ਬਈ?
ਬਾਈ, ਮੁੱਲ ਇਹਦਾ ਬਸ ਲੈਣ ਦੇਣ ਹੀ ਹੋਊਗਾ, ਮਤਲਬ ਕਿ ਮੁੱਲ ਕਰਾਉਣ ਤਾਂ 85 ਕਰਾ ਲਓ, 80 ਕਰਾ ਲਓ।
ਠੀਕ ਆ।
ਹਾਂ ਜੀ, ਅੱਜ ਆਪਾਂ ਬੱਚੀ ਇਹ 75,000 ਦੀ ਦੇ ਦਿਆਂਗੇ।
75,000 ਰੁਪਏ ਮੁੱਲ ਕਰਾਉਣ ਨੂੰ ਤਾਂ ਬਾਈ ਅੱਜ ਕਰਾ ਲਓ 85, ਭਾਵੇਂ ਕਰਾ ਲਓ 80, ਪਰ 75,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਇਹ ਵੈੜ ਦੇ ਦਿਆਂਗੇ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ ਦੇ ਦਿਆਂਗੇ ਬਾਈ।
ਬਾਕੀ ਦਵਿੰਦਰ ਆਏ ਗਏ ਦਾ ਮਾਨ ਤਾਨ ਕਰ ਦਿਆਂਗੇ ਵਧੀਆ।
ਬਾਈ ਕੋਈ ਗੱਲ ਨਹੀਂ, ਆਏਗਾ ਤਾਂ ਆਪਾਂ ਮਾਣ ਤਾਣ ਕਰਾਂਗੇ।
ਠੀਕ ਆ।
ਹਾਂਜੀ ਹਾਂਜੀ, ਕਰ ਦਿਆਂਗੇ।
ਮਾਨ ਤਾਨ ਬਾਈ ਕਹਿੰਦਾ ਕੋਈ ਗੱਲ ਨਹੀਂ ਬਾਈ ਆਪਾਂ।
ਤੇ ਪਰ ਉਹ ਐ ਬੱਚੀ ਬਾਹਲੀ ਜ਼ਿਆਦਾ ਚੰਗੀ ਆ, ਸੁੱਖ ਨਾਲ ਬਣਨਾ ਬੁਣਨਾ ਬਹੁਤ ਆ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਬੱਚੀ ਦੀਆਂ। ਲੋ ਹਾਂ, ਸੀਲ ਠੰਡੀ ਆ, ਜਿਵੇਂ ਮਰਜ਼ੀ ਬੈਠੇ ਰਹੋ, ਮਸ਼ੀਨ ਤੇ ਚੋਲੋ, ਹੱਥੀ ਚੋਲੋ, ਦੋਨੇ ਮਤਲਬ ਕਿ ਸਾਈਜ਼ ਦੇ ਥਣ ਨੇ ਇਹਦੇ।
ਸਹੀ ਆ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ ਨਾ। ਸਹੀ ਆ। ਸਹੀ ਆ ਬਾਈ, ਬਾਕੀ ਠੰਡੀ ਠੰਡੀ ਵੀ ਕਰਮ ਵਾਲੀ ਫੁੱਲ।
ਹਾਂਜੀ ਹਾਂਜੀ, ਬਾਡੀ ਸਟਰਕਚਰ ਬਹੁਤ ਮਤਲਬ ਕਿ ਵਧੀਆ ਇਹਦਾ, ਤੇ ਕੱਦ ਕਾਠ ਬਹੁਤ ਵਧੀਆ ਇਹਦਾ।
ਸਹੀ ਆ ਬਾਈ, ਬਹੁਤ ਵਧੀਆ।
ਹਾਂਜੀ, ਇਸ ਹਿਸਾਬ ਨਾਲ ਇਹਨੇ ਦੁੱਧ ਵੀ ਸੁੱਖ ਨਾਲ ਵਧੀਆ ਦੇਣਾ, ਜਿਵੇਂ ਫੁੱਲ ਬਰੀਡ ਹੈ ਇਹਦੀ।
ਸਹੀ ਹੈ। ਠੀਕ ਹੈ।
ਹਾਂਜੀ ਬਾਈ,
ਬਾਕੀ ਠੰਡੀ ਤੇ ਚਾਰੂ
ਠੰਡੀ ਤਾਂ ਬਾਹਲੀ ਆ ਬਾਈ, ਚਾਰੂ ਚੂਰੂ ਤਾਂ ਸੁੱਖ ਨਾ ਦੇਖ ਲਓ, ਉਹੀ ਗੱਲ ਆ, ਚੜਦੀ ਤੁਰੀ ਜਾਂਦੀ ਆ ਖੁੱਲਣੀਆਂ।
ਸਹੀ ਗੱਲ।
ਹਾਂ ਜੀ, ਬਹੁਤ ਚੰਗੀ ਬੱਚੀ ਆ ਇਹ।
ਤੇ ਜੇ ਬਾਈ ਕਿਸੇ ਵੀ ਵੀਰ ਨੂੰ ਦੋਵਾਂ ਵੈੜਾਂ ਚ ਕੋਈ ਵੀ ਵੈੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।